ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਚੋਣਾਂ ਤੋਂ ਪਹਿਲਾਂ ਸਰਕਾਰਾਂ ਦੇ ਗੱਫ਼ੇ। ਦੋਸਤੋ, ਜਿਵੇਂ ਜਿਵੇਂ ਲੋਕ ਸਭਾ ਚੋਣਾਂ ਨਜ਼ਦੀਕ ਆਉਂਦੀਆਂ ਜਾ ਰਹੀਆਂ ਨੇ, ਉਸ ਦੇ ਨਾਲ ਹੀ ਸਾਰੀ ਰਾਜਨੀਤਿਕ ਪਾਰਟੀਆਂ ਵੱਲੋਂ ਜਿੱਥੇ ਰਾਜਨੀਤਿਕ ਜੋੜ ਤੋੜ ਕੀਤੀ ਜਾ ਰਹੀ ਹੈ, ਉੱਥੇ ਹੀ ਵੋਟਰਾਂ ਨੂੰ ਲੁਭਾਉਣ ਲਈ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਜੇ ਗੱਲ ਕਰੀਏ ਸੱਤਾਧਾਰੀ ਧਿਰ ਦੀ, ਤਾਂ ਸੱਤਾਧਾਰੀ ਧਿਰ ਸੱਤਾ ਦਾ ਲਾਭ ਚੁੱਕਦੇ ਹੋਏ ਜਿੱਥੇ ਵੱਡੀ ਗਿਣਤੀ 'ਚ ਲੋਕਾਂ ਨੂੰ ਗੱਫ਼ੇ ਦੇਣ ਲੱਗੇ ਹੋਏ ਨੇ, ਤਾਂ ਉੱਥੇ ਹੀ ਵਿਰੋਧੀ ਧਿਰ ਜਿਹੜਾ ਸਰਕਾਰ ਨੂੰ ਘੇਰ-ਘੇਰ ਕੇ ਵੋਟਰਾਂ ਨੂੰ ਜਿਹੜਾ ਹੈਗਾ ਲੁਭਾਉਣ ਦੀ ਕੋਸ਼ਿਸ਼ਾਂ ਕਰ ਰਿਹਾ। ਤੇ ਸੱਤਾਧਾਰੀ ਧਿਰ ਵੱਲੋਂ ਰੋਜ਼ਾਨਾ ਦੇਸ਼ ਦੇ ਕਿਸੇ ਨਾ ਕਿਸੇ ਸੂਬੇ ਦੇ ਵਿੱਚ, ਕਿਸੇ ਨਾ ਕਿਸੇ ਹਲਕੇ ਦੇ ਵਿੱਚ ਜਿਹੜਾ ਵੱਡੀ ਗਿਣਤੀ 'ਚ ਪ੍ਰੋਜੈਕਟਾਂ ਨੂੰ ਜਿਹੜਾ ਉਸ ਦਾ ਉਦਘਾਟਨ ਕੀਤਾ ਜਾ ਰਿਹਾ, ਸ਼ੁਰੂਆਤ ਕੀਤੀ ਜਾ ਰਹੀ ਹੈ। ਜੇ ਦੇਖੀਏ ਤਾਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਰੋਜ਼ਾਨਾ ਹੀ ਕਿਸੇ ਨਾ ਕਿਸੇ ਥਾਂ ਦੇ ਦੌਰੇ ਤੇ ਰਹਿ ਰਹੇ ਨੇ, ਕਿਸੇ ਨਾ ਕਿਸੇ ਸੂਬੇ ਦੇ ਵਿੱਚ ਜਾ ਰਹੇ ਨੇ, ਜਿੱਥੇ ਉਹ ਲੋਕਾਂ ਨੂੰ ਕੋਈ ਸੈਂਕੜੇ ਨਹੀਂ ਹਜ਼ਾਰਾਂ ਕਰੋੜ ਰੁਪਏ ਦੇ ਜਿਹੜੇ ਵਿਕਾਸ ਕਾਰਜਾਂ ਦੀ ਇੱਕ ਸੌਗਾਤ ਦੇਣ ਦਾ ਦਾਅਵਾ ਕਰ ਰਹੇ ਨੇ। ਭਾਵੇਂ ਕਿ ਪ੍ਰਧਾਨ ਮੰਤਰੀ ਤੇ ਕੇਂਦਰੀ ਗ੍ਰਹਿ ਮੰਤਰੀ ਤਾਂ ਇਸ ਨੂੰ ਲੋਕਾਂ ਲਈ ਸੌਗਾਤ ਕਹਿ ਰਹੇ ਨੇ, ਪਰ ਜੇ ਦੇਖੀਏ ਤਾਂ ਵੋਟਾਂ ਜਿਵੇਂ ਜਿਵੇਂ ਚੋਣਾਂ ਨਜ਼ਦੀਕ ਆਉਂਦੀਆਂ ਨੇ, ਤਾਂ ਇਹ ਸਾਰੀ ਰਾਜਨੀਤਿਕ ਪਾਰਟੀਆਂ, ਕੋਈ ਵੀ ਸੱਤਾਧਾਰੀ ਧਿਰ ਹੋਵੇ, ਤਾਂ ਵੋਟਰਾਂ ਨੂੰ ਲੁਭਾਉਣ ਲਈ ਅਜਿਹਾ ਹੀ ਕਰਦੀ ਹੈ। ਜਿਵੇਂ ਦੇਖੀਏ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜਿਸ ਦਿਨ ਤੋਂ ਜੰਮੂ ਕਸ਼ਮੀਰ 'ਚ ਧਾਰਾ ਤਿੰਨ ਸੌ ਸੱਤਰ ਨੂੰ ਜਿਹੜਾ ਖਤਮ ਕੀਤਾ ਸੀ, ਉਸ ਤੋਂ ਬਾਅਦ ਪਹਿਲੀ ਵਾਰ ਜੰਮੂ ਕਸ਼ਮੀਰ 'ਚ ਪਹੁੰਚਦੇ ਨੇ, ਜਿੱਥੇ ਉਹ ਵਿਕਸਿਤ ਭਾਰਤ ਵਿਕਸਿਤ ਜੰਮੂ ਕਸ਼ਮੀਰ ਦਾ ਨਾਅਰਾ ਵੀ ਦਿੰਦੇ ਨੇ ਤੇ ਇੱਕ ਰਾਤ ਉੱਥੇ ਰਹਿ ਕੇ ਵੀ ਆਉਂਦੇ ਨੇ। ਤਾਂ ਇਸ ਤੋਂ ਪਤਾ ਲੱਗਦਾ ਵੀ ਕਿ ਜਿਹੜੀ ਸੱਤਾਧਾਰੀ ਧਿਰ ਹੈ ਜਾਂ ਭਾਰਤੀ ਜਨਤਾ ਪਾਰਟੀ ਹੈ, ਇਸ ਵੱਲੋਂ ਚੋਣਾਂ ਦੀਆਂ ਤਿਆਰੀਆਂ ਕਿਸ ਪੱਧਰ ਤੇ ਕੀਤੀਆਂ ਜਾ ਰਹੀਆਂ ਨੇ। ਇੰਨਾ ਹੀ ਨਹੀਂ, ਪ੍ਰਧਾਨ ਮੰਤਰੀ ਵੱਲੋਂ ਇਸ ਮੌਕੇ ਚੌਂਹਠ ਸੌ ਕਰੋੜ ਰੁਪਏ ਦੇ ਪੰਜਾਹ ਤੋਂ ਵੱਧ ਪ੍ਰੋਜੈਕਟਾਂ ਦਾ ਵੀ ਜਿਹੜਾ ਹੈਗਾ ਲੋਕ ਅਰਪਣ ਕੀਤਾ। ਇਹ ਵੀ ਇੱਕ ਮਤਲਬ ਲੋਕਾਂ ਨੂੰ ਨਾਲ ਲਾਉਣ ਦੀ ਇੱਕ ਕੋਸ਼ਿਸ਼ ਕੀਤੀ ਗਈ ਹੈ। ਪਰ ਇਸ ਦੇ ਨਾਲ ਹੀ ਜਿਹੜਾ ਹੈਗਾ ਉੱਥੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਸੰਬੋਧਨ ਕਰਦਿਆਂ ਵੀ ਲੋਕਾਂ ਨੂੰ ਜਿਹੜਾ ਕਿਹਾ ਵੀ ਕਿ ਜੰਮੂ ਕਸ਼ਮੀਰ ਨੂੰ ਇੱਕ ਸੂਬੇ ਤੋਂ ਜਿਹੜਾ ਹੈਗਾ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦਾ ਜਿਹੜਾ ਰੁਤਬਾ ਮਿਲਣ ਤੋਂ ਬਾਅਦ ਉੱਥੇ ਵਿਕਾਸ ਜਿਹੜਾ ਹੈਗਾ ਬਹੁਤ ਤੇਜ਼ੀ ਨਾਲ ਹੋ ਰਿਹਾ ਤੇ ਭਵਿੱਖ ਦੇ ਵਿੱਚ ਵੀ ਵਿਕਾਸ ਹੋਰ ਤੇਜ਼ੀ ਨਾਲ ਹੋਵੇਗਾ। ਇਹੋ ਜਿਹੀਆਂ ਉਹਨਾਂ ਨੇ ਗੱਲਾਂ ਕਹੀਆਂ, ਕਿਉਂਕਿ ਉਹਨਾਂ ਨੇ ਕਿਹਾ ਵੀ ਕਿ ਕੋਈ ਸਮਾਂ ਸੀਗਾ ਜਦੋਂ ਕੇਂਦਰ ਸਰਕਾਰ ਨੂੰ ਜੰਮੂ ਕਸ਼ਮੀਰ ਦਾ ਵਿਕਾਸ ਕਰਨ 'ਚ ਕਈ ਤਰ੍ਹਾਂ ਦੀ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ, ਕਈ ਰੁਕਾਵਟਾਂ ਖੜ੍ਹੀਆਂ ਹੁੰਦੀਆਂ ਸੀ, ਪਰ ਉੱਥੇ ਹੁਣ ਹਾਲਾਤ ਜਿਹੜੇ ਨੇ ਬਹੁਤ ਵਧੀਆ ਹੋ ਚੁੱਕੇ ਨੇ। ਜਿਹੜੇ ਸ਼ਰਾਰਤੀ ਅਨਸਰ ਸੀ, ਮਾੜੇ ਅਨਸਰ ਸੀ, ਉੱਥੋਂ ਖਤਮ ਹੋ ਚੁੱਕੇ ਨੇ। ਤਾਂ ਹੁਣ ਉਹਦਾ ਵਿਕਾਸ ਜਿਹੜਾ ਜੰਮੂ ਕਸ਼ਮੀਰ ਦਾ ਤੇਜ਼ੀ ਨਾਲ ਕੀਤਾ ਜਾ ਰਿਹਾ। ਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਵੀ ਜਿਹੜੀ ਉੱਥੇ ਵਿਧਾਨ ਸਭਾ ਚੋਣਾਂ ਹੈ ਉਹ ਵੀ ਜਲਦ ਕਰਵਾਈਆਂ ਜਾ ਸਕਦੀਆਂ ਨੇ, ਵੀ ਕਿ ਇਹੋ ਜਿਹੀਆਂ ਗੱਲਾਂ ਵੀ ਉਹਨਾਂ ਨੇ ਕਹੀਆਂ।
ਤੇ ਇਸ ਦੇ ਨਾਲ ਹੀ ਦੋਸਤੋ, ਜੇ ਦੇਖੀਏ ਤਾਂ ਇਹ ਤਾਂ ਕੋਈ ਪ੍ਰਧਾਨ ਮੰਤਰੀ ਦੇ ਕਿਸੇ ਇੱਕ ਥਾਂ ਦੀ ਗੱਲ ਨਹੀਂ ਹੈ, ਕਿਉਂਕਿ ਉਹਨਾਂ ਨੇ ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਪਹੁੰਚ ਕਰ ਰਹੇ ਨੇ। ਤਾਂ ਨਾਰਥ ਈਸਟ ਕੰਟਰੀਆਂ ਦੇ ਵਿੱਚ, ਜੋ ਕਿ ਹੁਣ ਤੱਕ ਖਬਰਾਂ 'ਚੋਂ ਇਹ ਗੱਲ ਸਾਹਮਣੇ ਆ ਰਹੀ ਹੈ ਵੀ ਕਿ ਪ੍ਰਧਾਨ ਮੰਤਰੀ ਵੱਲੋਂ ਨਾਰਥ ਈਸਟ ਦੇ ਜਿੰਨੇ ਸੂਬੇ ਨੇ ਜਾਂ ਉੱਧਰਲਾ ਖੇਤਰ ਹੈ, ਉੱਥੇ ਲੋਕਾਂ ਨੂੰ ਵੱਖ-ਵੱਖ ਸੁਗਾਤਾਂ ਦੇਣ ਲਈ ਪਚਵੰਜਾ ਹਜ਼ਾਰ ਛੇ ਸੌ ਕਰੋੜ ਰੁਪਏ ਦੇ ਵਿਕਾਸ ਕਾਰਜਾਂ ਦਾ ਉਦਘਾਟਨ ਕਰ ਦਿੱਤਾ ਗਿਆ, ਜਾਂ ਕੁਝ ਪ੍ਰੋਜੈਕਟ ਇਹੋ ਜਿਹੇ ਵੀ ਨੇ ਜਿਨ੍ਹਾਂ ਦਾ ਹਲੇ ਨੀਂਹ ਪੱਥਰ ਰੱਖਿਆ ਗਿਆ, ਵੀ ਕਿ ਇਹ ਕਹਿ ਸਕਦੇ ਹਾਂ ਵੀ ਕਿ ਉੱਧਰਲੇ ਪਾਸੇ, ਨਾਰਥ ਈਸਟ ਵਾਲੇ ਪਾਸੇ ਵੀ ਕਿ ਪਚਵੰਜਾ ਹਜ਼ਾਰ ਛੇ ਸੌ ਕਰੋੜ ਰੁਪਏ ਦੇ ਜਿਹੜੇ ਵਿਕਾਸ ਕਾਰਜ ਤੇਜ਼ੀ ਨਾਲ ਕੀਤੇ ਜਾ ਰਹੇ ਨੇ। ਉੱਥੇ ਹੀ ਦੋਸਤੋ, ਭਾਜਪਾ ਦੀ ਅਗਵਾਈ ਹੇਠ ਹਰਿਆਣਾ ਸੂਬਾ ਹੈ, ਉਹ ਵੀ ਲੋਕਾਂ ਨੂੰ ਲੁਭਾਉਣ ਲਈ ਵੱਖ-ਵੱਖ ਸਕੀਮਾਂ, ਵੱਖ-ਵੱਖ ਜਿਹੜੀ ਹੈਗੀ ਯੋਜਨਾਵਾਂ ਤਿਆਰ ਕਰ ਰਿਹਾ, ਤਾਂ ਜੋ ਲੋਕਾਂ ਨੂੰ ਕਹਿਣ ਨੂੰ ਤਾਂ ਇਹੀ ਹੈ ਵੀ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਦਾ ਵਿਕਾਸ ਕਰ ਸਕੀਏ, ਸੂਬੇ ਨੂੰ ਖੁਸ਼ਹਾਲ ਬਣਾ ਸਕੀਏ। ਪਰ ਕਿਤੇ ਨਾ ਕਿਤੇ ਜਦੋਂ ਇਹੋ ਜਿਹੇ ਕੰਮ ਚੋਣਾਂ ਦੇ ਨਜ਼ਦੀਕ ਹੁੰਦੇ ਨੇ ਤਾਂ ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਖੜ੍ਹੇ ਹੁੰਦੇ ਹੀ ਨੇ, ਕਿਉਂਕਿ ਇਸੇ ਤਰ੍ਹਾਂ ਗੁਜਰਾਤ ਦੇ ਵਿੱਚ ਹੈ, ਗੁਜਰਾਤ ਸਰਕਾਰ ਵੱਲੋਂ ਇੱਕ ਨਮੋ ਲਕਸ਼ਮੀ ਯੋਜਨਾ ਸ਼ੁਰੂ ਕੀਤੀ ਜਾਂਦੀ ਹੈ, ਇੱਕ ਨਮੋ ਸਰਸਵਤੀ ਯੋਜਨਾ ਸ਼ੁਰੂ ਕੀਤੀ ਜਾਂਦੀ ਹੈ। ਇਹ ਦੋਵੇਂ ਯੋਜਨਾਵਾਂ ਸਿੱਖਿਆ ਖੇਤਰ ਨਾਲ ਸੰਬੰਧਿਤ ਹੈ, ਕਿਉਂਕਿ ਉੱਥੇ ਵਿਦਿਆਰਥੀਆਂ ਨੂੰ ਜਿਹੜਾ ਨੌਵੀਂ ਤੋਂ ਬਾਰ੍ਹਵੀਂ ਤੱਕ ਦੀ ਪ੍ਰੀਖਿਆ ਪੂਰੀ ਕਰਨ 'ਤੇ ਕੁੜੀਆਂ ਨੂੰ ਪੰਜਾਹ ਹਜ਼ਾਰ ਰੁਪਏ ਜਿਹੜਾ ਦਿੱਤਾ ਜਾਏਗਾ ਸਕਾਲਰਸ਼ਿਪ ਦੇ ਤੌਰ 'ਤੇ, ਇਹਨਾਂ ਦੇ ਵਿੱਚ ਉਹ ਤਰਜੀਹ ਦਿੱਤੀ ਗਈ ਹੈ। ਕਿ ਇਸ ਤਰ੍ਹਾਂ ਦੀ ਹੋਰ ਵੀ ਵਧੇਰੇ ਸਕੀਮਾਂ ਜਿਹੜੀਆਂ ਉਹ ਭਾਜਪਾ ਸ਼ਾਸਿਤ ਸੂਬੇ ਲੈ ਕੇ ਆ ਰਹੇ ਨੇ, ਚਾਹੇ ਹੋਰ ਵਿਰੋਧੀ ਪਾਰਟੀਆਂ ਦੇ ਸੂਬੇ ਆ, ਉਹ ਵੀ ਇਹੋ ਜਿਹੀ ਚੀਜ਼ਾਂ ਲੈ ਕੇ ਆ ਰਹੇ ਨੇ। ਕਿਉਂਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਕੈਬਨਿਟ ਦੀ ਮੀਟਿੰਗ ਵੀ ਹੋਈ ਸੀਗੀ। ਪੰਜਾਬ ਕੈਬਨਿਟ ਦੀ ਮੀਟਿੰਗ 'ਚ ਜਿੱਥੇ ਡਾਕਟਰਾਂ ਦੇ ਤੇਰ੍ਹਾਂ ਸੌ ਨਵੀਆਂ ਅਸਾਮੀਆਂ ਸੂਬੇ ਦੇ ਵਿੱਚ ਹੋਰ ਬਣਾਉਣ ਦਾ ਇੱਕ ਫੈਸਲਾ ਲਿਆ ਗਿਆ, ਉੱਥੇ ਹੀ ਜਿਹੜਾ ਮੰਤਰੀ ਮੰਡਲ ਨੇ ਹੇਠਲੀਆਂ ਅਦਾਲਤਾਂ ਦੇ ਵਿੱਚ ਜਿਹੜੇ ਅਠੱਤੀ ਸੌ ਬਿਆਲੀ ਦੇ ਕਰੀਬ ਅਸਾਮੀਆਂ ਇਹੋ ਜਿਹੀਆਂ ਸੀਗੀਆਂ ਜਿਹੜੀ ਕਿ ਆਰਜੀ ਤੌਰ 'ਤੇ ਅਸਾਮੀਆਂ ਸੀਗੀਆਂ, ਤਾਂ ਉਹਨਾਂ ਨੂੰ ਵੀ ਰੈਗੂਲਰ ਕਰਨ ਦਾ ਇੱਕ ਟੀਚਾ ਜਿਹੜਾ ਮਿੱਥਿਆ ਗਿਆ। ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਐਕਸਾਈਜ਼ ਪਾਲਿਸੀ 'ਚ ਵੀ ਬਦਲਾਅ ਦੇਖਣ ਨੂੰ ਮਿਲੇ ਨੇ, ਤੇ ਇਸ ਦੇ ਨਾਲ ਹੀ ਸੂਬਾ ਸਰਕਾਰ ਨੇ ਇੱਕ ਨਵਾਂ ਟੀਚਾ ਵੀ ਮਿੱਥਿਆ ਵੀ ਕਿ ਇਸ ਸਾਲ ਜਿਹੜਾ ਐਕਸਾਈਜ਼ ਪਾਲਿਸੀ ਤੋਂ ਦਸ ਹਜ਼ਾਰ ਤਿੰਨ ਸੌ ਪੰਜਾਹ ਕਰੋੜ ਰੁਪਏ ਦੀ ਸਾਲਾਨਾ ਆਮਦਨ ਦਾ ਇੱਕ ਟੀਚਾ ਵੀ ਰੱਖਿਆ ਗਿਆ। ਦੋਸਤੋ, ਇਸੇ ਤਰ੍ਹਾਂ ਦੇ ਹਾਲਾਤ ਹੋਰਨਾਂ ਸੂਬਿਆਂ ਦੇ ਵਿੱਚ ਵੀ ਸਾਨੂੰ ਦੇਖਣ ਨੂੰ ਮਿਲ ਰਹੇ ਨੇ, ਕਿਉਂਕਿ ਉੱਥੇ ਵੀ ਸਾਰੀ ਰਾਜਨੀਤਿਕ ਪਾਰਟੀਆਂ ਇਹੋ ਜਿਹੀ ਜੋੜ ਤੋੜ ਵਾਲੇ ਪਾਸੇ ਕਹਿ ਲਓ ਜਾਂ ਵੋਟਰਾਂ ਨੂੰ ਲੁਭਾਉਣ ਲਈ ਸੱਤਾਧਾਰੀ ਧਿਰਾਂ ਇਸੇ ਤਰ੍ਹਾਂ ਲੋਕਾਂ ਨੂੰ ਗੱਫ਼ੇ ਵੰਡਣ ਲੱਗੇ ਹੋਏ ਨੇ, ਉਹਨਾਂ ਨੂੰ ਯੋਜਨਾਵਾਂ ਤੇ ਯੋਜਨਾਵਾਂ ਦਾ ਐਲਾਨ ਕਰ ਰਹੇ ਨੇ, ਉਦਘਾਟਨ ਕਰ ਰਹੇ ਨੇ। ਪਰ ਦੋਸਤੋ, ਜਦੋਂ ਆਪਾਂ ਇਹੋ ਜਿਹੀਆਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹਾਂ ਤਾਂ ਇਹਨਾਂ ਰਾਜਨੀਤਿਕ ਪਾਰਟੀਆਂ ਦੀ ਟਾਈਮਿੰਗ ਨੂੰ ਦੇਖ ਕੇ ਬੜੇ ਸਵਾਲ ਉੱਠਦੇ ਨੇ। ਜਿਵੇਂ ਕਿ ਆਪਾਂ ਇਹ ਜ਼ਿਕਰ ਪਹਿਲਾਂ ਵੀ ਕੀਤਾ ਵੀ ਰਾਜਨੀਤਿਕ ਪਾਰਟੀਆਂ ਦਾਅਵਾ ਤਾਂ ਇਹ ਕਰਦੀਆਂ ਨੇ ਵੀ ਕਿ ਅਸੀਂ ਰੂਟੀਨ ਦੇ ਵਿੱਚ ਇਹੋ ਜਿਹੇ ਕੰਮ ਕਰ ਰਹੇ ਹਾਂ, ਪਰ ਇਹੋ ਜਿਹੇ ਕੰਮ ਚੋਣਾਂ ਤੋਂ ਪਹਿਲਾਂ ਆ ਕੇ ਹੀ ਕਿਉਂ ਕੀਤੇ ਜਾਂਦੇ ਨੇ, ਜਦੋਂ ਸਰਕਾਰ ਚਾਰ ਸਾਲ ਕੁਝ ਨਹੀਂ ਕਰਦੀ ਜਾਂ ਜਿਹੜੇ ਵਾਅਦੇ ਉਸਨੇ ਚਾਰ ਸਾਲ ਕੀਤੇ ਹੁੰਦੇ ਆ ਉਹ ਚਾਰ ਸਾਲ ਵਾਅਦੇ ਨਹੀਂ ਪੂਰੇ ਕਰਦੀ, ਤਾਂ ਫਿਰ ਆਖਿਰਕਾਰ ਉਹ ਸਾਰੇ ਕੰਮ ਪੰਜਵੇਂ ਸਾਲ ਹੀ ਕਿਉਂ ਹੁੰਦੇ ਨੇ? ਤਾਂ ਇਹੋ ਜਿਹੇ ਸਵਾਲ ਸਭ ਦੇ ਮਨਾਂ 'ਚ ਉੱਠਦੇ ਵੀ ਨੇ ਤੇ ਉੱਠਣੇ ਚਾਹੀਦੇ ਵੀ ਆ। ਕਿਉਂ ਨਹੀਂ ਪਹਿਲੇ ਦਿਨ ਤੋਂ ਸਰਕਾਰ ਜਿਹੜੀ ਆਪਣੇ ਵਾਅਦਿਆਂ ਨੂੰ ਪੂਰਾ ਕਰਨ ਵਾਲੇ ਪਾਸੇ ਲੱਗਦੀ? ਜੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਇਸ ਵੱਲੋਂ ਜ਼ਰੂਰ ਇੱਕ ਚਲੋ ਸਵਾਗਤਯੋਗ ਕਦਮ ਜਿਹੜਾ ਹੈਗਾ ਚੁੱਕਿਆ ਗਿਆ ਵੀ ਇਹਨਾਂ ਨੇ ਐਲਾਨ ਕੀਤਾ ਸੀਗਾ ਤਿੰਨ ਸੌ ਯੂਨਿਟ ਮੁਫਤ ਬਿਜਲੀ ਦਾ, ਵੀ ਉਹ ਇਹਨਾਂ ਨੇ ਆਪਣੇ ਪਹਿਲੇ ਸਾਲ ਤੋਂ ਹੀ ਸ਼ੁਰੂ ਕਰ ਦਿੱਤੀ ਸੀ, ਦੂਜੇ ਸਾਲ ਤੋਂ ਸ਼ੁਰੂ ਕਰ ਦਿੱਤੀ ਸੀ ਕਿ ਲੋਕਾਂ ਨੂੰ ਤਿੰਨ ਸੌ ਯੂਨਿਟ ਮੁਫਤ ਬਿਜਲੀ ਮਿਲ ਰਹੀ ਹੈ। ਪਰ ਇਸ ਤੋਂ ਬਾਅਦ ਜੇ ਗੱਲ ਕਰੀਏ, ਹਾਲੇ ਇਹਨਾਂ ਨੇ ਵੀ ਹੋਰ ਕਈ ਐਲਾਨ ਕੀਤੇ ਸੀ, ਚਾਹੇ ਔਰਤਾਂ ਨੂੰ ਇੱਕ ਹਜ਼ਾਰ ਰੁਪਏ ਪੈਨਸ਼ਨ ਦੀ ਗੱਲ ਕਰ ਲਈਏ ਜਾਂ ਹੋਰ ਵੀ ਇਸ ਤਰ੍ਹਾਂ ਦੇ ਵਧੇਰੇ ਐਲਾਨ ਆਮ ਆਦਮੀ ਪਾਰਟੀ ਦੇ ਵੀ ਸੀਗੇ ਜੋ ਕਿ ਹਾਲੇ ਪੂਰੇ ਨਹੀਂ ਹੋਏ। ਪਰ ਜਿੱਥੇ ਇਹ ਤਿੰਨ ਸੌ ਯੂਨਿਟ ਮੁਫਤੀ ਦੀ ਗੱਲ, ਮੁਫਤ ਬਿਜਲੀ ਦੀ ਗੱਲ ਹੈ, ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਹੈ, ਇਸ ਤਰ੍ਹਾਂ ਹੋਰ ਕਈ ਵਾਅਦੇ ਜਿਹੜੇ ਕੀਤੇ ਸੀ ਉਹ ਇਹਨਾਂ ਨੇ ਸ਼ੁਰੂਆਤ ਦੇ ਵਿੱਚ ਹੀ ਪੂਰੇ ਕਰਨੇ ਸ਼ੁਰੂ ਕਰ ਦਿੱਤੇ ਸੀ, ਜੋ ਕਿ ਇੱਕ ਸਵਾਗਤਯੋਗ ਕਦਮ ਹੈ। ਚਾਹੀਦਾ ਸਾਰੀ ਰਾਜਨੀਤਿਕ ਪਾਰਟੀਆਂ ਨੂੰ ਇਸੇ ਤਰ੍ਹਾਂ ਵੀ ਜਿਵੇਂ ਉਹਨਾਂ ਨੇ ਚੋਣਾਂ 'ਚ ਲੋਕਾਂ ਨਾਲ ਜਿਹੜੇ ਵੀ ਵਾਅਦੇ ਕੀਤੇ ਆ ਉਹਨਾਂ ਨੂੰ ਸਮੇਂ ਰਹਿੰਦੇ ਪੂਰਾ ਕੀਤਾ ਜਾਵੇ, ਉਹਨਾਂ ਨੂੰ ਪਹਿਲੇ ਦਿਨ ਤੋਂ ਉਹਨਾਂ ਕੰਮਾਂ 'ਤੇ ਪਹਿਲ ਕਦਮੀ ਕੀਤੀ ਜਾਵੇ। ਕਿਉਂਕਿ ਕੋਈ ਵੀ ਪਾਰਟੀ ਜਦੋਂ ਐਲਾਨ ਕਰਦੀ ਹੈ ਜਾਂ ਤਾਂ ਉਹ ਐਲਾਨ ਪੂਰੀ ਪਲੈਨਿੰਗ ਨਾਲ ਕਰਦੀ ਹੈ ਇਹ ਕੰਮ ਕਰਨਾ ਕਿਵੇਂ ਹੈ, ਜਾਂ ਅਸੀਂ ਇਹ ਗੱਲ ਮੰਨ ਸਕਦੇ ਹਾਂ ਵੀ ਕਿ ਉਹ ਰਾਜਨੀਤਿਕ ਪਾਰਟੀਆਂ ਜਿਹੜੀਆਂ ਇੱਕ ਵੋਟਰਾਂ ਨੂੰ ਲੁਭਾਉਣ ਲਈ ਵੋਟਾਂ ਦੇ ਵਿੱਚ ਝੂਠੇ ਐਲਾਨ ਕਰ ਦਿੰਦੀਆਂ ਨੇ ਜਾਂ ਇਹੋ ਜਿਹੇ ਐਲਾਨ ਕਰ ਬੈਠਦੀਆਂ ਨੇ ਜੋ ਕਿ ਪੂਰੇ ਹੀ ਨਹੀਂ ਹੋ ਸਕਦੇ। ਜਿਵੇਂ ਕਿ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਭਾਜਪਾ ਵੱਲੋਂ ਦੇਸ਼ 'ਚ ਦੋ ਕਰੋੜ ਨੌਕਰੀਆਂ ਸਾਲਾਨਾ ਦੇਣ ਦਾ ਇੱਕ ਵਾਅਦਾ ਕੀਤਾ ਗਿਆ ਸੀ ਕਿ ਅਸੀਂ ਦੋ ਕਰੋੜ ਨੌਕਰੀਆਂ ਹਰ ਸਾਲ ਨੌਜਵਾਨਾਂ ਨੂੰ ਦੇਵਾਂਗੇ। ਇਹੋ ਜਿਹਾ ਟੀਚਾ ਹਾਲੇ ਤੱਕ ਪੂਰਾ ਹੁੰਦਾ ਇੱਕ ਵਾਰ ਵੀ ਦਿਖਾਈ ਨਹੀਂ ਦਿੱਤਾ। ਤਾਂ ਇਹੋ ਜਿਹੇ ਕਈ ਹੋਰ ਐਲਾਨ ਵੀ ਹੁੰਦੇ ਨੇ ਜਿਹੜੇ ਰਾਜਨੀਤਿਕ ਪਾਰਟੀਆਂ ਕਰ ਤਾਂ ਬੈਠਦੀਆਂ ਨੇ ਪਰ ਪੂਰੇ ਨਹੀਂ ਕਰ ਪਾਉਂਦੀਆਂ। ਇਸ ਲਈ ਚਾਹੀਦਾ ਰਾਜਨੀਤਿਕ ਪਾਰਟੀਆਂ ਨੂੰ ਇਹੀ ਹੈ ਵੀ ਕਿ ਜਿਹੜੇ ਉਹ ਚੋਣਾਂ ਦੇ ਵਿੱਚ ਐਲਾਨ ਕਰਦੀਆਂ ਨੇ ਉਹ ਵੀ ਸਮੇਂ ਸਿਰ ਕੀਤੇ ਜਾਣ, ਸਮੇਂ ਸਿਰ ਪੂਰੇ ਹੋ ਕੀਤੇ ਜਾਣ। ਤੇ ਇਸ ਦੇ ਨਾਲ ਹੀ ਜਿਵੇਂ ਪੰਜਵੇਂ ਸਾਲ 'ਚ ਆ ਕੇ ਰਾਜਨੀਤਿਕ ਪਾਰਟੀਆਂ ਵਿਕਾਸ ਦੇ ਨਾਮ 'ਤੇ ਇੱਕ ਉਦਘਾਟਨਾਂ ਦੀ ਜਾਂ ਨੀਂਹ ਪੱਥਰਾਂ ਦੀ ਇੱਕ ਹਨੇਰੀ ਲਿਆਉਣ ਵਾਲਾ ਕੰਮ ਕਰਦੀਆਂ ਨੇ, ਇਹੋ ਜਿਹਾ ਕੰਮ ਵੀ ਨਾ ਕੀਤਾ ਜਾਵੇ। ਕਿਉਂ ਨਹੀਂ ਸਰਕਾਰਾਂ ਪਹਿਲੇ ਦਿਨ ਤੋਂ ਹੀ ਇੱਕ ਪਲੈਨਿੰਗ ਨਾਲ ਕੰਮ ਕਰਦੀਆਂ ਵੀ ਕਿ ਅਸੀਂ ਇਹ ਵਾਅਦੇ ਕੀਤੇ ਸੀ, ਅਸੀਂ ਸਭ ਤੋਂ ਪਹਿਲਾਂ ਕਿਹੜਾ ਕੰਮ ਕਰਨਾ ਹੈ, ਕਦੋਂ ਇਸ ਨੂੰ ਸ਼ੁਰੂ ਕਰਨਾ ਹੈ, ਕਦੋਂ ਇਸ ਨੂੰ ਮੁਕੰਮਲ ਕਰਨਾ ਹੈ, ਇਸ ਬਾਰੇ ਵੀ ਸੋਚਣਾ ਚਾਹੀਦਾ ਹੈ। ਤੇ ਨਾਲ ਇੱਕ ਚੀਜ਼ ਜ਼ਰੂਰ ਹੋਣੀ ਚਾਹੀਦੀ ਹੈ ਕਿ ਜਿਹੜੀ ਰਾਜਨੀਤਿਕ ਪਾਰਟੀਆਂ ਵੱਲੋਂ ਇੱਕ ਇਲੈਕਸ਼ਨ ਮੈਨੀਫੈਸਟੋ ਜਾਰੀ ਕੀਤੇ ਜਾਂਦੇ ਨੇ, ਇਹ ਜ਼ਰੂਰ ਲੀਗਲ ਡਾਕੂਮੈਂਟ ਬਣ ਜਾਣੇ ਚਾਹੀਦੇ ਨੇ, ਤਾਂ ਜੋ ਕੋਈ ਵੀ ਰਾਜਨੀਤਿਕ ਪਾਰਟੀ ਲੋਕਾਂ ਨਾਲ ਝੂਠੇ ਵਾਅਦੇ ਕਰਨ ਤੋਂ ਪਹਿਲਾਂ ਚਾਰ ਵਾਰ ਸੋਚੇ ਜਾਂ ਕੋਈ ਵੀ ਵਾਅਦਾ ਕਰਨ ਤੋਂ ਪਹਿਲਾਂ ਉਸਨੂੰ ਇੱਕ ਵਿਚਾਰ ਜ਼ਰੂਰ ਕਰਨਾ ਪਵੇ ਵੀ ਜੇਕਰ ਉਹਨਾਂ ਦਾ ਇਹ ਵਾਅਦੇ ਪੂਰੇ ਨਹੀਂ ਹੁੰਦੇ ਤਾਂ ਉਹਨਾਂ ਖਿਲਾਫ ਕੋਈ ਨਾ ਕੋਈ ਕਾਰਵਾਈ ਚੋਣ ਕਮਿਸ਼ਨ ਲੈ ਸਕਦਾ ਹੈ। ਤਾਂ ਇਹੋ ਜਿਹੀ ਵਿਉਂਤਬੰਦੀ ਜ਼ਰੂਰ ਹੋਣੀ ਚਾਹੀਦੀ ਹੈ। ਪਰ ਇਹੋ ਜਿਹੇ ਚਲੋ ਸਾਡੇ ਹਾਲੇ ਤੱਕ ਕੋਈ ਸਿਸਟਮ ਨਹੀਂ ਹੈ ਵੀ ਕਿ ਇਲੈਕਸ਼ਨ ਮੈਨੀਫੈਸਟੋ ਨੂੰ ਇੱਕ ਲੀਗਲ ਡਾਕੂਮੈਂਟ ਮੰਨੀਏ, ਪਰ ਰਾਜਨੀਤਿਕ ਪਾਰਟੀਆਂ ਜ਼ਰੂਰ ਇਸ ਦੀ ਮੰਗ ਕਰਦੀਆਂ ਨੇ, ਭਾਵੇਂ ਉਹ ਮੰਗ ਰਾਜਨੀਤਿਕ ਰੈਲੀਆਂ 'ਚ ਹੀ ਕਰਦੀਆਂ ਨੇ। ਇਸ 'ਤੇ ਕੋਈ ਨਾ ਤਾਂ ਚੋਣ ਕਮਿਸ਼ਨ ਨੂੰ ਲਿਖਤੀ ਦਿੰਦੀਆਂ ਨੇ, ਨਾ ਅਦਾਲਤਾਂ ਵਿੱਚ ਇਸ ਮੁੱਦੇ 'ਤੇ ਜਾਂਦੀਆਂ ਨੇ, ਪਰ ਚੋਣ ਰੈਲੀਆਂ 'ਚ ਇਹੋ ਜਿਹੇ ਦਾਅਵੇ ਜ਼ਰੂਰ ਕਰਦੀਆਂ ਨੇ ਵੀ ਇਲੈਕਸ਼ਨ ਮੈਨੀਫੈਸਟੋ ਜਿਹੜਾ ਉਹ ਇੱਕ ਲੀਗਲ ਡਾਕੂਮੈਂਟ ਹੋਣਾ ਚਾਹੀਦਾ ਅਤੇ ਇਹ ਵਾਕਈ ਹੋਣਾ ਵੀ ਚਾਹੀਦਾ ਤਾਂ ਜੋ ਲੋਕਾਂ ਨਾਲ ਇੱਕ ਸੀਮਤ ਵਾਅਦੇ ਕੀਤੇ ਜਾ ਸਕਣ ਅਤੇ ਜਿਹੜੇ ਵਾਅਦੇ ਕੀਤੇ ਜਾਣ ਤੇ ਉਹ ਵਾਅਦੇ ਪੂਰੇ ਵੀ ਹੋ ਸਕਣ। ਤਾਂ ਇਹ ਵੀ ਇੱਕ ਧਿਆਨ ਰੱਖਣ ਵਾਲੀ ਗੱਲ ਹੈ। ਪਰ ਹੁਣ ਦੇਖਣਾ ਹੋਵੇਗਾ ਵੀ ਅੱਜ ਨੌ ਮਾਰਚ ਦਾ ਦਿਨ ਚੱਲ ਰਿਹਾ ਅਤੇ ਕਿਸੇ ਵੀ ਸਮੇਂ, ਕਿਸੇ ਵੀ ਦਿਨ ਇਸ ਹਫਤੇ ਦੇ ਵਿਚਕਾਰ ਵਿਚਕਾਰ ਜਿਹੜਾ ਲੋਕ ਸਭਾ ਚੋਣਾਂ ਨੂੰ ਲੈ ਕੇ ਇਲੈਕਸ਼ਨ ਕੋਡ ਲੱਗ ਸਕਦਾ ਹੈ ਤੇ ਹੁਣ ਰਾਜਨੀਤਿਕ ਪਾਰਟੀਆਂ ਨੇ ਜੋੜ ਤੋੜ ਵੀ ਸ਼ੁਰੂ ਕਰ ਦਿੱਤੀ ਹੈ ਤੇ ਉਮੀਦਵਾਰਾਂ ਦੇ ਨਾਮਾਂ ਦਾ ਐਲਾਨ ਕਰਨਾ ਵੀ ਸ਼ੁਰੂ ਕਰ ਦਿੱਤਾ ਵੀ ਕਿ ਰਾਜਨੀਤਿਕ ਪਾਰਟੀਆਂ ਦੀ ਹੁਣ ਕੀ ਵਿਉਂਤਬੰਦੀ ਰਹਿੰਦੀ ਹੈ ਤੇ ਲੋਕ ਕਿਹੜੀ ਪਾਰਟੀ ਨੂੰ ਚੁਣਦੇ ਨੇ, ਉਹ ਤਾਂ ਚੋਣਾਂ ਦੇ ਨਤੀਜੇ ਹੀ ਦੱਸਣਗੇ। ਪਰ Punjabi Tribune ਤੁਹਾਡੇ ਤੱਕ ਇਹੋ ਜਿਹੇ ਜਿੰਨੇ ਵੀ ਜਨਤਕ ਮੁੱਦੇ ਨੇ ਤੇ ਲੋਕਾਂ ਦੀਆਂ ਸਮੱਸਿਆਵਾਂ ਨੇ, ਉਹ ਤੁਹਾਡੇ ਤੱਕ ਰੱਖਦਾ ਰਹੇਗਾ, ਤੁਹਾਡੇ ਅੱਗੇ ਪਹੁੰਚਾਉਂਦਾ ਰਹੇਗਾ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।